ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਰੇ ਹੀ ਨਗਰ ਦਾ ਤਹਿ ਦਿਲੋਂ ਧੰਨਵਾਦ ਹੈ ਜੀ ਭੈਣ ਭਰਾਵਾਂ ਦਾ, ਭਰਾ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ, ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਮੁੱਚੀ ਗ੍ਰਾਮ ਪੰਚਾਇਤ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਮੈਂਬਰ, ਪੰਚ ਮੈਂਬਰ, ਸਰਪੰਚ ਸਾਹਿਬ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਨਗਰ ਦੇ ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦ ਆ, ਜਿਹੜੇ ਮੇਰੇ ਭੈਣ ਭਰਾ ਮੇਰੇ ਚੈਨਲ ਨੂੰ ਸਪੋਰਟ ਕਰਦੇ ਨੇ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ, ਉਹਨਾਂ ਨੂੰ ਵੱਧ ਤੋਂ ਵੱਧ ਕਮਾਈਆਂ ਬਰਕਤਾਂ ਪਾਵੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। YouTube family ਦਾ ਵੀ ਤਹਿ ਦਿਲੋਂ ਧੰਨਵਾਦ। ਨਵੇਂ ਜੁੜੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ ਸਭ ਤੇ, ਤੰਦਰੁਸਤੀ ਰਹਿਣ, ਚੜ੍ਹਦੀਆਂ ਕਲਾਂ ਵਿੱਚ ਰਹਿਣ। ਸੱਚੇ ਪਾਤਸ਼ਾਹ ਸਾਰੇ ਹੀ ਮੇਰੇ ਭੈਣ ਭਰਾਵਾਂ ਦੀ ਕਮਾਈ 'ਚ ਦੁੱਗਣੇ ਵਾਧੇ ਕਰਨਾ ਜੀ, ਮਿਹਰ ਭਰਿਆ ਹੱਥ ਰੱਖਣਾ ਜੀ, ਸੁੱਖ ਸ਼ਾਂਤੀ ਬਖਸ਼ਣਾ। ਸਾਰੇ ਹੀ ਭੈਣ ਭਰਾਵਾਂ ਨੂੰ ਤਹਿ ਦਿਲੋਂ ਧੰਨਵਾਦ ਆ ਜੀ। ਤੇ ਮੈਂ ਹੁਣ ਤੁਹਾਨੂੰ ਦੱਸਣ ਲੱਗਾ ਵੀ ਮੇਰੇ ਗੁਆਂਢੀ ਹੈ ਅੰਕਲ ਜੀ, ਪਹਿਲਾਂ ਉਹ ਇੱਥੇ ਰਹਿੰਦੇ ਹੁੰਦੇ ਸੀਗੇ, ਫਿਰ ਉਹਨਾਂ ਨੇ ਸ਼ਹਿਰ ਜਾ ਵੜੇ ਪਿੰਡ ਦੁੰਨੇ ਕੀ, ਅਤੇ ਉੱਥੋਂ ਡੈਰੀ 'ਚ ਲੱਗੇ ਸੀ ਅੰਕਲ ਜੀ, ਪੱਕੇ ਸੀਗੇ, ਅਤੇ ਆਂਟੀ ਜੀ ਹੈਗੇ ਆ ਟੀਚਰ, ਅਤੇ ਉਹ ਸਾਰਾ ਪਰਿਵਾਰ ਹੀ ਉਹਨਾਂ ਦਾ, ਭੈਣਾਂ ਵੀ ਬਾਹਰ ਚਲੀਆਂ ਗਈਆਂ, ਸਾਡੇ ਅੰਕਲ ਜੀ ਵੀ, ਆਂਟੀ ਜੀ, ਸਾਰੇ ਦੋ ਅਤੇ ਚਾਰੇ ਮੈਂਬਰ ਸੀ, ਚਾਰੇ ਦੇ ਚਾਰੇ ਬਾਹਰ ਚਲੇ ਗਏ ਅਮਰੀਕਾ ਦੇ ਵਿੱਚ। ਬਹੁਤ ਉਹਨਾਂ ਦਾ ਨਿੱਘਾ ਸੁਭਾਅ, ਬਹੁਤ ਖਰੇ ਨੇ, ਅਤੇ ਜਿਹੜੀ ਗੱਲ ਉਹ ਕਹਿ ਦਿੰਦੇ ਆ ਮੂੰਹ 'ਤੇ ਕਹਿ ਦਿੰਦੇ, ਚਾਹੇ ਅਗਲੇ ਨੂੰ ਗੁੱਸਾ ਆਵੇ, ਠੀਕ ਹੈ, ਪਰ ਉਹ ਇਹ ਚੀਜ਼ ਨੂੰ ਚਾਹੁੰਦੇ ਆ। ਉਹ ਹਰੇਕ ਬੱਚੇ ਦਾ, ਹਰੇਕ ਭੈਣ ਭਾਈ ਨੂੰ ਇਹੀ ਸਿੱਖਿਆ ਦਿੰਦੇ ਹੁੰਦੇ ਸੀ ਵੀ ਭਾਈ ਆਪਦਾ ਰਲ ਮਿਲ ਕੇ ਬੈਠੋ, ਠੀਕ ਹੈ ਜੀ, ਜੋ ਵੀ ਕੰਮ ਕਰਨਾ ਆਪਦਾ ਕਾਰੋਬਾਰ ਕਿਸੇ ਵੀ ਪ੍ਰਕਾਰ ਦਾ, ਉਹ ਸਾਰੇ ਰਲ ਮਿਲ ਕੇ ਕਰਿਆ ਕਰੋ, ਲੜਾਈ ਝਗੜਾ ਨਾ ਕਰਿਆ ਕਰੋ। ਅਤੇ ਉਹ ਪਿੰਡ ਵਾਸਤੇ ਵੀ ਜਾਣੀ ਕਿ ਕੋਈ ਵੀ ਵਾਸ਼ ਲੱਗੀ ਹੈ ਅਤੇ ਉਹ ਕਹਿੰਦੇ ਆ ਸਾਨੂੰ ਜ਼ਰੂਰ ਦੱਸੋ, ਅਸੀਂ ਜਿੰਨੇ ਜੋਗਰੇ ਆ ਉਹਨਾਂ ਅਸੀਂ ਨਾਲ ਖੜ੍ਹੇ ਹਾਂ।
ਅਤੇ ਬਾਕੀ ਉਹਨਾਂ ਦਾ ਸੁਭਾਅ ਬਹੁਤ ਠੰਡਾ। ਹੁਣ ਮੇਰੇ ਅੱਜ ਹੀ ਮੇਰੇ ਨਾਲ ਫੋਨ 'ਤੇ ਗੱਲ ਹੋਈ, ਉਹ ਅੰਕਲ ਜੀ ਮੈਨੂੰ ਫੋਨ ਕਰਦੇ ਰਹਿੰਦੇ ਆ। ਉਹਨਾਂ ਦਾ ਪੂਰਾ ਜ਼ੋਰ ਰੱਖਿਆ ਹੋਇਆ ਹੈ। ਉਹ ਆਂਹਦੇ ਵੀ ਮੈਨੂੰ ਆਂਹਦੇ ਵੀ ਬੱਚਿਆਂ ਦਾ ਆਪਾਂ ਪੂਰਾ ਖਿਆਲ ਰੱਖਣਾ, ਇਹਨਾਂ ਨੂੰ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਅੱਗੇ ਲੈ ਕੇ ਜਾਣਾ, ਠੀਕ ਹੈ ਜੀ। ਬਾਕੀ ਉਹਨਾਂ ਨੇ ਮੈਨੂੰ ਇਹ ਵੀ ਇੱਕ ਕਿਹਾ ਵੀ ਕੋਨਿਆ ਠੀਕ ਹੈ, ਪ ਪਹਿਲਾਂ ਜੋ ਕੁਛ ਹੋ ਗਿਆ ਹੋ ਗਿਆ, ਖਾ ਲਿਆ ਪੀ ਲਿਆ ਕੁਛ ਵੀ ਕਰ ਲਿਆ, ਹੁਣ ਜਿਹੜੇ ਆਪਣੇ ਬੱਚੇ ਹੈ ਇਹ ਬੱਚਿਆਂ ਦਾ ਆਪਾਂ ਭਵਿੱਖ ਬਣਾਉਣਾ, ਠੀਕ ਹੈ ਕਿ ਨਾ? ਕੋਸ਼ਿਸ਼ ਕਰ ਆਪਦੇ, ਜੇ ਇਹ ਸਮਝ ਲਓ ਵੀ ਆਪਣਾ ਇੱਕ ਖਜ਼ਾਨਾ ਹੈ। ਬਹੁਤ ਸੋਹਣੇ ਸੁਝਾਅ ਦਿੰਦੇ ਆ, ਬਹੁਤ ਸੋਹਣੀਆਂ ਗੱਲਾਂ ਸਮਝਾਉਂਦੇ ਆ। ਅਤੇ ਕਿਤੇ ਪਹਿਲਾਂ ਸਾਡੇ ਮੇਲ ਨਹੀਂ ਹੋਏ ਸੀ ਅਤੇ ਉਹ ਜਦੋਂ ਆਉਂਦੇ ਸੀ ਸਾਨੂੰ ਜ਼ਰੂਰ ਮਿਲ ਕੇ ਜਾਂਦੇ ਸੀ, ਇਹ ਨਹੀਂ ਗੱਲ ਕੋਈ ਵੀ ਨਹੀਂ ਮਿਲ ਕੇ ਜਾਂਦੇ। ਅਤੇ ਬਹੁਤ ਬੱਚਿਆਂ ਨੂੰ ਪਿਆਰ ਕਰਦੇ ਆ, ਸਾਡੇ ਸਾਰੇ ਪਰਿਵਾਰਕ ਮੈਂਬਰਾਂ ਦਾ ਬਹੁਤ ਹੀ ਉਹਨਾਂ ਦਾ ਆਸਰਾ ਹੈ। ਬਾਕੀ ਸਾਡੇ ਚੈਨਲ ਨੂੰ ਬਹੁਤ ਸਪੋਰਟ ਕਰਦੇ ਆ, ਉਹਨਾਂ ਨੂੰ ਸਪੋਰਟ ਕਰਨ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਜੀ। ਬਾਕੀ ਉਹ ਮੈਂ ਤਾਂ ਹੁਣ ਅੰਕਲ ਦਾ ਮੇਰੀ ਗੱਲ ਖੁੱਲ੍ਹੀ ਹੈ ਅਤੇ ਉਹ ਅੰਕਲ ਜੀ ਇਹ ਗੱਲ ਕਹਿ ਰਹੇ ਆ ਵੀ ਪੁੱਤ ਪੈਸੇ ਕਮਾਉਣੇ ਬਹੁਤ ਔਖੇ ਆ, ਕਿਸੇ ਵੀ ਪ੍ਰਕਾਰ ਦੇ। ਆਪਾਂ ਇਹ ਨਹੀਂ ਆਂਹਦੇ ਕੋਈ ਬਾਹਰ ਬੈਠਾ ਭੈਣ ਭਰਾ ਕੋਈ ਕਿਵੇਂ ਆ ਕੋਈ ਕਿਵੇਂ ਆ ਨਾ, ਇਹ ਜੇ ਆਪਾਂ ਪੈਸੇ ਨੂੰ ਪੈਸਾ ਬਚਾਈਏ ਤਾਂ ਫੇਰ ਜਾ ਕੇ ਅਗਾਂਹ ਜ਼ਿੰਦਗੀ ਲੰਘਦੀ ਹੈ। ਜੇ ਕਹੀਏ ਵੀ ਇੱਕ ਕਮਾਉਣ ਵਾਲਾ ਅਤੇ ਦਸ ਖਾਣ ਵਾਲੇ, ਅਤੇ ਉਹ ਇੱਦਾਂ ਕੰਮ ਨਹੀਂ ਚੱਲਦਾ। ਅਤੇ ਬਹੁਤ ਵਧੀਆ ਉਹ ਸੁਝਾਅ ਦਿੰਦੇ ਆ, ਸਾਨੂੰ ਫੋਨ ਲਾਉਂਦੇ, ਖੈਰ ਸੁੱਖ ਪੁੱਛਦੇ ਆ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਸਮੱਤ ਬਖਸ਼ਣਾ, ਉਹਨਾਂ ਦੀ ਕਮਾਈ 'ਚ ਵਾਧੇ ਕਰਨੇ, ਜਿਹੜੇ ਸਾਨੂੰ ਗਰੀਬਾਂ ਨੂੰ ਇੰਨੀ ਸਪੋਰਟ ਕਰਦੇ ਨੇ ਚੈਨਲ ਨੂੰ ਵੀ ਵੀ ਉਹ ਅਗਾਂਹ ਲਿਜਾਣ ਵਾਸਤੇ ਬਹੁਤ ਅੱਟੀ ਚੋਟੀ ਦਾ ਜ਼ੋਰ ਲਾਇਆ ਉਹਨਾਂ ਦਾ। ਅਤੇ ਉਹਨਾਂ ਨੇ ਅਗਾਂਹ ਆਪਦੇ ਭੈਣ ਭਰਾਵਾਂ ਨੂੰ ਵੀ ਸਾਡੇ 'ਤੇ ਚੈਨਲ ਦੇ ਲਿੰਕ ਭੇਜੇ ਹੋਏ ਆ। ਬਾਕੀ ਉਹ ਆਂਹਦੇ ਕੋਈ ਗੱਲ ਨਹੀਂ, ਜੋ ਕੋਈ ਗੱਲਬਾਤ ਹੋਵੇ ਸਾਨੂੰ ਜ਼ਰੂਰ ਦੱਸਣਾ ਬੱਚਿਆਂ ਦੀ ਪੜ੍ਹਾਈ ਵਿਸ਼ੇ, ਠੀਕ ਹੈ ਕਿ ਨਾ? ਕੋਈ ਗੱਲ ਨਹੀਂ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ। ਅਤੇ ਜਾਣੀ ਇੰਨਾ ਸਾਡਾ ਤਾਂ ਇਹੀ ਜ਼ੋਰ ਹੈ ਬਈ ਇਹੀ ਤੁਹਾਨੂੰ ਵੱਧ ਤੋਂ ਵੱਧ ਸਖਤ ਹਦਾਇਤ ਦਿੰਦੇ ਹਾਂ ਵੀ ਆਪਦੇ ਬੱਚਿਆਂ ਦਾ ਭਵਿੱਖ ਬਣਾਓ, ਬੱਚਿਆਂ ਨੂੰ ਅਗਾਂਹ ਲੈ ਕੇ ਜਾਓ, ਤਾਂ ਕਰਕੇ ਆਪਣੇ ਬੱਚੇ ਅਗਾਂਹ ਵੱਧ ਸਕਣ, ਪੜ੍ਹਨ ਸਕਣ। ਪੜ੍ਹਾਈ ਦਾ ਹੁਣ ਮੁੱਲ ਹੈ। ਅਤੇ ਬਾਕੀ ਉਹਦਾ ਕੋਈ ਇੱਥੇ ਬਾਕੀ ਕਦਰਾਂ ਕੀਮਤਾਂ ਵੀ ਉਦੋਂ ਹੀ ਉਹ ਆਂਹਦਾ ਪੈਂਦੀਆਂ ਜਦੋਂ ਬੱਚਾ ਪੜ੍ਹਿਆ ਲਿਖਿਆ ਹੋਵੇ ਜਾਂ ਉਹਨੂੰ ਕੋਈ ਜੋਬ ਮਿਲ ਗਈ ਹੋਵੇ, ਉਹ ਦੁੱਖ ਸਾਰੇ ਭੁੱਲ ਜਾਈਦੇ ਹੈ। ਸੋ ਮੈਂ ਅੰਕਲ ਜੀ ਦਾ ਅਤੇ ਆਂਟੀ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਬਾਬਤ ਇੰਨਾ ਬੈਠੇ ਪ੍ਰਦੇਸਾਂ ਦੇ ਵਿੱਚ ਸੋਚਦੇ ਹੈ। ਬਹੁਤ ਹੀ ਨਿੱਘੇ ਸੁਭਾਅ ਦੇ ਹੈ ਅਤੇ ਸਾਨੂੰ ਬਹੁਤ ਟਾਈਮ ਉਹਨਾਂ ਦੇ ਕੋਲ, ਮੇਰੇ ਉਹਨਾਂ ਦਾ ਨੰਬਰ ਨਹੀਂ ਸੀਗਾ ਮੇਰੇ ਕੋਲ ਅਤੇ ਨਾ ਉਹਨਾਂ ਦਾ ਹੀ ਨੰਬਰ ਮੇਰੇ ਕੋਲ ਸੀਗਾ। ਅਤੇ ਹੌਲੀ ਹੌਲੀ ਫਿਰ ਮੈਂ ਉਹਦੇ ਸਾਡੇ ਘਰੇ ਮਿਲਣ ਆਏ ਸੀਗੇ ਅਤੇ ਕੁਛ ਉਹਦੇ ਮੈਂ ਹੌਲੀ ਹੌਲੀ ਨੰਬਰ ਪਛਾਣ ਕੀਤੀ ਅਤੇ ਕਰਮਜੀਤ ਨੂੰ ਨਹੀਂ ਪਤਾ ਲੱਗਾ, ਉਹ ਵੀ ਨੰਬਰ ਤਾਂ ਆਪਣੇ ਮੋਬਾਇਲ ਦੇ ਵਿੱਚ ਇੰਨੇ ਆਏ ਆ ਅਤੇ ਹੁਣ ਪਤਾ ਨਹੀਂ ਚੱਲ ਰਿਹਾ ਵੀ ਅੰਕਲ ਜੀ ਦਾ ਕਿਹੜਾ ਨੰਬਰ ਹੈ। ਫਿਰ ਮੈਂ ਹੌਲੀ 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 ਉਸ ਨੰਬਰ ਦੀ ਪਛਾਣ ਕੀਤੀ ਅਤੇ ਉਹ ਨੰਬਰ ਲਿਆ। ਫਿਰ ਮੈਂ ਉਹਨਾਂ ਨੂੰ WhatsApp ਕਾਲ ਭੇਜਤੀ। ਮੈਂ ਕਿਹਾ ਅੰਕਲ ਜੀ ਮੇਰਾ WhatsApp number ਆ, ਜਦੋਂ ਵੀ ਤੁਸੀਂ ਕਾਲ ਕਰਨੀ ਹੋਵੇ ਵੀ ਕਰਮਜੀਤ ਦਾ ਨੰਬਰ ਵੀ ਆ WhatsApp, ਉਹ ਵੀ ਮੈਂ ਅੱਜ ਸੈਂਡ ਕਰ ਦਿੱਤਾ। ਅਤੇ ਕੋਈ ਗੱਲ ਨਹੀਂ, ਮੈਂ ਕਿਹਾ ਵੀ ਅੰਕਲ ਜੀ ਜੋ ਕਿ ਵੀ ਤੁਸੀਂ ਸਾਨੂੰ ਜ਼ਰੂਰ ਫੋਨ ਕਰਿਆ ਕਰੋ, ਖੈਰ ਸੁੱਖ ਪੁੱਛਿਆ ਕਰੋ। ਠੀਕ ਹੈ ਜੀ, ਅਸੀਂ ਵੀ ਠੀਕ ਠਾਕ ਹੈ। ਪਰਮਾਤਮਾ ਅੱਗੇ ਅਰਦਾਸ ਬੇਨਤੀ ਇਹੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੀ, ਮਿਹਰ ਭਰਿਆ ਹੱਥ ਰੱਖੀ ਸੱਚੇ ਪਾਤਸ਼ਾਹ, ਸਾਰੇ ਹੀ ਪਰਿਵਾਰ ਨੂੰ ਤੰਦਰੁਸਤੀ ਰੱਖੀ, ਮੇਰੀਆਂ ਭੈਣਾਂ ਨੂੰ ਤੰਦਰੁਸਤੀ ਰੱਖਣਾ ਜੀ, ਉਹਨਾਂ ਦੀ ਕਮਾਈ 'ਚ ਵਾਧੇ ਕਰਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖਣਾ ਸੱਚੇ ਪਾਤਸ਼ਾਹ ਜੀ। ਉਹ ਅਸੀਂ ਤਾਂ ਇਹੀ ਅਰਦਾਸ ਬੇਨਤੀ ਕਰ ਰਹੇ ਹਾਂ ਇਸ ਪਰਿਵਾਰ ਲਈ। ਅਤੇ ਬਹੁਤ ਪਰਿਵਾਰ ਅੱਛਾ, ਬੜਾ ਨਾਈਸ ਪਰਿਵਾਰ ਹੈ ਅਤੇ ਬੜੇ ਹੱਸਮੁੱਖ ਨੇ ਦੋਨੇ ਜੀ। ਅਤੇ ਬਾਕੀ ਉਹਨਾਂ ਦਾ ਤਾਂ ਇਹੀ ਹੈ, ਉਹਨਾਂ ਦਾ ਇਹ ਮੇਨ ਮਕਸਦ ਨਹੀਂ, ਅੱਜ ਤੱਕ ਮੈਨੂੰ ਜਦੋਂ ਵੀ ਟੱਕਰਦੇ ਹੈ, ਠੀਕ ਹੈ ਪਰਿਵਾਰ ਠੀਕ ਹੈ, ਜਾਂ ਮੈਨੂੰ ਕੋਈ ਕਾਲ ਕਰਦੀ ਹੈ ਇਹ, ਅਤੇ ਅੱਗੇ ਇੱਥੇ ਮਿਲ ਕੇ ਜਾਂਦੇ ਹੁੰਦੇ ਆ, ਉੱਥੇ ਵੀ ਮੈਨੂੰ ਇਹਨੇ ਇਹ ਗੱਲ ਕਹੀ ਦੋਵਾਂ ਜੀਆਂ ਨੇ ਵੀ ਵੇਖੋ ਬੇਟਾ, ਤੁਹਾਡੇ ਪਰਮਾਤਮਾ ਨੇ ਪੁੱਤ ਦੇ ਥਾਂ ਪੁੱਤ, ਧੀ ਦੇ ਥਾਂ ਧੀ ਦੇ ਤਾ, ਠੀਕ ਹੈ ਕਿ ਨਾ। ਹੁਣ ਆਪਾਂ ਤੁਸੀਂ ਜ਼ੋਰ ਇੱਧਰ ਲਾਓ, ਇਹਨਾਂ ਦੀ ਪੜ੍ਹਾਈ ਦੇ ਵਿਸ਼ੇ 'ਤੇ ਜ਼ੋਰ ਲਾ ਲਓ, ਠੀਕ ਹੈ ਨਾ। ਬਸ ਇਹੀ ਤੁਹਾਡੀ ਕਮਾਈ ਹੈ, ਹੋਰ ਤੁਹਾਡੀ ਕਮਾਈ ਦਾ ਕੋਈ ਸਾਧਨ ਨਹੀਂ ਹੈ ਨਾ ਤੁਸੀਂ ਕਰ ਸਕਦੇ ਹੈ ਨਾ ਵੀ ਜਿਵੇਂ ਬੱਜੋ ਰੱਤੇ ਹੈ। ਅਤੇ ਬਸ ਆਪਾਂ ਸਾਰਿਆਂ ਨੇ ਰਲ ਮਿਲ ਕੇ ਬੱਚਿਆਂ ਨੂੰ ਆਪਾਂ ਅਗਾਂਹ ਤੋਰਨਾ। ਉਹ ਹਰੇਕ ਬੱਚਿਆਂ ਨੂੰ ਇਹੀ ਪ੍ਰੇਰਨਾ ਦਿੰਦੇ ਆ ਵੀ ਆਪਦਾ ਘਰ ਵੱਲ ਵੇਖੋ, ਮਾਂ ਪਿਓ ਵੱਲ ਵੇਖੋ, ਅਤੇ ਬਾਕੀ ਤੁਸੀਂ ਆਪਦਾ ਬਾਈ ਕਮਾਈਆਂ ਜ਼ਰੂਰ ਕਰਿਆ ਕਰੋ। ਕੰਮ ਤਾਂ ਕਰਨੇ ਪੈਣੇ ਆ, ਕੰਮ ਤੋਂ ਬਗੈਰ ਆਪਣਾ ਸਰਨਾ ਨਹੀਂ ਹੈ ਨਾ। ਉਹ ਇਹੋ ਜਿਹੀਆਂ ਗੱਲਾਂ ਬਹੁਤ ਵਧੀਆ ਚੰਗੀਆਂ ਲੱਗੀਆਂ ਸਾਨੂੰ, ਬਹੁਤ ਵਧੀਆ ਸੁਝਾਅ ਦਿੰਦੇ ਆ। ਬਾਕੀ ਉਹ ਆਂਹਦੇ ਵੀ ਕੋਈ ਸਮੱਸਿਆ ਦੀ ਲੋੜ ਹੋਵੇ ਬੱਚਿਆਂ ਪ੍ਰਤੀ, ਕਿਤਾਬਾਂ, ਕਾਪੀਆਂ, ਵਰਦੀ, ਕੋਈ ਗੱਲ ਨਹੀਂ, ਜਿੰਨੀ ਕੁ ਜੋਗਰੇ ਅਸੀਂ ਹੈਲਪ ਜ਼ਰੂਰ ਕਰਾਂਗੇ, ਸਾਨੂੰ ਜ਼ਰੂਰ ਦੱਸਣਾ। ਅਤੇ ਮੈਨੂੰ ਵੀ, ਚੈਨਲ ਨੂੰ ਵੀ, ਸੋਰੀ ਮੈਨੂੰ ਕਹੀ ਜਾਂਦਾ, ਚੈਨਲ ਨੂੰ ਵੀ ਸਪੋਰਟ ਬਹੁਤ ਕਰਦੇ ਨੇ ਉਹ ਸਾਰਾ ਪਰਿਵਾਰ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਜੀ। ਅਤੇ ਮੈਂ ਇੱਕ ਹੋਰ ਵੀ ਅੰਕਲ ਜੀ ਨੂੰ ਕਿਹਾ ਸੀਗਾ, ਮੈਂ ਕਿਹਾ ਅੰਕਲ ਜੀ ਕਈ ਵਾਰੀ ਬ ਸਿਆਣਾ ਬੰਦਾ ਤੁਰਿਆ ਫਿਰਦਾ ਹੈ ਨਾ ਬਾਹਰ, ਅਤੇ ਵੀ ਉਹ ਤੋਂ ਕੋਈ ਸੁਝਾਅ ਲੈਣਾ ਹੋਵੇ ਤਾਂ ਅਸੀਂ ਵਾਸ਼ਿੰਗ ਕਾਲ ਸੁਨੇਹਾ ਭੇਜਿਆ ਕਰਾਂਗੇ। ਉਹ ਆਂਹਦੇ ਵੀ ਉਹ ਗੱਡੀ ਚਲਾਉਂਦੇ, ਟਰੱਕ ਚਲਾਉਂਦੇ, ਟਰਾਲਾ। ਉਹ ਆਂਹਦੇ ਵੀ ਬੇਟਾ ਕਈ ਵਾਰੀ ਨਾ ਸਾਨੂੰ ਟਾਈਮ ਨਹੀਂ ਲੱਗਦਾ, ਹੈੱਡਫੋਨ ਤਾਂ ਜ਼ਰੂਰ ਹੈਗੇ ਆ, ਪਰ ਉਹ ਆਂਹਦਾ ਮੈਂ ਰਸਤੇ ਦੇ ਵਿੱਚ ਜ਼ਿਆਦਾ ਗੱਲ ਨਹੀਂ ਕਰਦਾ, ਅਤੇ ਮੈਂ ਜਦੋਂ ਵੀ ਜਾਣਾ ਜਾਂ ਕਿਤੇ ਚਾਹ ਪਾਣੀ ਪੀਣਾ, ਅਸੀਂ ਉੱਥੇ ਬਹਿ ਕੇ ਉਦੋਂ ਫੋਨ ਖੋਲ੍ਹਣਾ। ਤਾਂ ਰਸਤੇ ਦੇ ਵਿੱਚ ਮੈਂ ਨਾ ਕਿਸੇ ਦੀ ਕਾਲ ਚੱਕਦਾ ਅਤੇ ਨਾ ਮੈਂ ਕਾਲ ਵਾਪਸ ਕਰਦਾ। ਕਿਉਂ? ਇਹ ਡਰਾਈਵਰੀ ਕੋਈ ਚੀਜ਼ ਮਾੜੀ ਮੋਟੀ ਨਹੀਂ ਹੈ, ਠੀਕ ਹੈ ਜੀ। ਅਤੇ ਆਪਣਾ ਵੀ ਫਰਜ਼ ਬਣਦਾ ਜੇ ਕੋਈ ਭੈਣ ਭਰਾ ਕਿਸੇ ਗੱਡੀ 'ਤੇ ਡਰਾਈਵਰਿੰਗ ਕਰਦਾ, ਉਹਨੂੰ ਡਿਸਟਰਬ ਨਾ ਕੀਤਾ ਜਾਵੇ, ਤਾਂ ਕਿ ਵਾਸ਼ਿੰਗ ਕਾਲ ਭੇਜਦੇ ਭੇਜਣੀ ਚਾਹੀਦੀ ਹੈ, ਤਾਂ ਕਿ ਭੈਣ ਭਰਾ ਉੱਥੇ ਖੜ੍ਹ ਕੇ ਸੁਣ ਸਕਦਾ। ਕਿਉਂ ਆਪਾਂ ਹੁਣ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਮੋਬਾਇਲ 'ਤੇ ਹੀ ਲੱਗੇ ਰਹਿੰਦੇ ਹਾਂ, ਅਤੇ ਉਹਦੇ ਵਿੱਚੋਂ ਹੀ WhatsApp ਦੇ ਨੰਬਰ ਆ ਜਿਹੜੀ ਵਾਟਸਐਪ ਕਾਲ ਭੇਜਣੀ ਹੈ ਬੋਲ ਕੇ ਉਹ ਆਪਾਂ ਨੂੰ ਵਾਪਸ ਆ ਜੂਗੀ, ਜਾਂ ਉਹ ਦੱਸ ਦੱਸ ਦੇਣਗੇ ਵੀ ਆਹ ਸਮੱਸਿਆ, ਆਹ ਗੱਲ ਆ, ਬਾਤ ਆ ਕਿਸੇ ਟਾਈਮ 'ਚੋਂ। ਬਾਕੀ ਇਹ ਐ ਨਹੀਂ ਵੀ ਅੱਜ ਮੈਂ ਤੁਹਾਨੂੰ ਵਾਟਸਐਪ ਕਾਲ ਭੇਜਤੀ, ਅੰਕਲ ਜੀ ਮੈਨੂੰ ਆਹ ਸਮੱਸਿਆ ਮੈਨੂੰ ਸਮਝ ਨਹੀਂ ਆ ਰਹੀ, ਮੈਂ ਕੀ ਕਰਾਂ, ਅਤੇ ਇਹਦੇ ਬਾਰੇ ਸਾਨੂੰ ਤੁਸੀਂ ਜ਼ਰੂਰ ਦੱਸੋ, ਅਤੇ ਉਹ ਜ਼ਰੂਰ ਵੇਂਹਦੇ। ਇਹ ਨਹੀਂ ਗੱਲ। ਮੈਂ ਅੱਜ ਹੀ ਵਾਸ਼ਿੰਗ ਕਾਲ 'ਤੇ ਪੁੱਛਿਆ, ਮੈਂ ਕਿਹਾ ਅੰਕਲ ਜੀ ਕੀ ਹਾਲ ਚਾਲ ਹੈ, ਪਰਿਵਾਰ ਠੀਕ ਹੈ ਜੀ? ਅਤੇ ਉਹ ਹਜੇ ਆਏ ਸੀਗੇ, ਇਸ਼ਨਾਨ ਪਾਣੀ ਕਰਨਾ ਸੀ ਉਹਨਾਂ ਨੇ, ਅਤੇ ਉਹ ਕਹਿੰਦਾ ਮੈਂ ਪੁੱਤਰਾ ਅੱਜ ਹੀ ਆਇਆ, ਅਤੇ ਕੱਲ੍ਹ ਦੂਜੇ ਦਿਨ ਮੁੜਦੇ ਆ। ਦੂਜੇ ਦਿਨ ਯਾਨੀ ਕਿ ਸ਼ਾਮ ਨੂੰ ਛੇ ਛੇ ਸੱਤ ਅੱਠ ਵਜੇ, ਯਾਨੀ ਕਿ ਸੱਤ ਕੁ ਵਜੇ ਘਰੇ ਆ ਜਾਂਦੇ ਆ, ਅਤੇ ਸਮਾਂ ਬਹੁਤ ਲੰਘ ਜਾਂਦਾ ਉਹ ਨਾ। ਬਾਕੀ ਉਹ ਥੱਕੇ ਹੰਬੇ ਹੁੰਦੇ ਆ, ਅਤੇ ਕਈ ਵਾਰੀ ਘਰੇ ਆ ਕੇ ਆਈਦਾ ਯਾਰ ਨੀਂਦ ਲਾ ਲਈਏ, ਮਨ ਨੂੰ ਰੈਸਟ ਕਰੀਏ ਨਾ। ਅਤੇ ਉਹਨੇ ਬਹੁਤ ਨਿੱਕੀਆਂ ਨਿੱਕੀਆਂ ਬਰੀਕ ਬਰੀਕ ਗੱਲਾਂ ਬਹੁਤ ਸਮਝਾਉਂਦੇ ਆ ਵੀ ਇੱਥੋਂ ਪੁੱਤਰਾ ਆਹ ਕੁਛ ਹੁੰਦਾ, ਇੱਥੋਂ ਆਹ ਕੁਛ ਹੁੰਦਾ ਹੈ ਨਾ। ਅਤੇ ਆਪਣਾ ਵੀ ਉਹਨਾਂ ਦਾ ਸਤਿਕਾਰ ਕਰਨਾ ਫਰਜ਼ ਬਣਦਾ, ਆਪਾਂ ਨੂੰ ਸੁਝਾਅ ਦਿੰਦੇ ਆ, ਉਹਨਾਂ ਦਾ ਮੰਨਣਾ ਪੈਣਾ ਹੈ ਨਾ। ਅਤੇ ਅੱਗੇ ਤੋਂ ਵੀ ਮੈਨੂੰ ਬਹੁਤ ਜਦੋਂ ਵੀ ਮਿਲਣਾ ਉਹਨਾਂ ਨੇ ਐਂ ਕਹਿਣਾ, ਠੀਕ ਠਾਕ ਹੈ, ਵਧੀਆ ਪਰਿਵਾਰ ਬੱਚੇ ਠੀਕ ਹੈ, ਅਤੇ ਭਾਈ ਮਾੜਾ ਮੋਟਾ ਤੁਸੀਂ ਨਾ ਆਪਦਾ ਕੱਤਰ ਸਾਫ ਰੱਖੋ, ਘਰੇ ਆਪਦਾ ਲੜਾਈ ਝਗੜਾ ਨਹੀਂ ਕਰਨਾ, ਬੱਚਿਆਂ ਨੂੰ ਬਾਹਲਾ ਬਾਹਰ ਨਹੀਂ ਜਾਣ ਦੇਣਾ, ਬੱਚਿਆਂ ਨੂੰ ਕੰਟਰੋਲ ਕਰੋ, ਕਿਉਂ ਆਹ ਜਿਹੜੀਆਂ ਪੰਜਾਬ ਦੇ ਵਿੱਚ ਘਟਨਾਵਾਂ ਹੋ ਰਹੀਆਂ, ਅਤੇ ਤੁਸੀਂ ਜਦੋਂ ਵੀ ਜਾਣਾ ਬੱਚਿਆਂ ਨੂੰ ਨਾਲ ਲੈ ਕੇ ਜਾਣਾ, ਬੱਚਿਆਂ ਨੂੰ ਇਕੱਲਿਆਂ ਨੂੰ ਛੱਡ ਕੇ ਨਹੀਂ ਜਾਣਾ। ਅਤੇ ਉਹਨਾਂ ਨੇ ਖਬਰਾਂ ਸੁਣੀਆਂ, ਅਸੀਂ ਵੀ ਸੁਣੀਆਂ, ਅਤੇ ਉਹਨਾਂ ਨੇ ਉਹਨਾਂ ਨੇ ਵੀ ਸਾਨੂੰ ਫੋਨ ਲਾ ਕੇ ਸਪੈਸ਼ਲ ਕਿਹਾ, ਅੰਕਲ ਜੀ ਨੇ, ਮਨਪ੍ਰੀਤ ਅੰਕਲ ਜੀ ਨੇ, ਉਹ ਕਹਿੰਦੇ ਨਹੀਂ ਐਂ ਨਹੀਂ ਹੁੰਦਾ ਪੁੱਤਰਾ, ਕਈ ਵਾਰੀ ਜਦੋਂ ਤੂੰ ਘਰੋਂ ਬਾਹਰ ਜਾਣਾ ਅਤੇ ਆਪਦਾ ਪ੍ਰਬੰਧ ਪੂਰਾ ਕਰਕੇ ਜਾਣਾ, ਠੀਕ ਹੈ ਕਿ ਨਾ, ਹਾਲਾਤ ਬਿਹਤਰ ਤੋਂ ਬਿਹਤਰ ਵਿਗੜਦੇ ਆ, ਅਤੇ ਸੋ ਆਪਦੇ ਬੱਚਿਆਂ ਦਾ, ਆਪਦੇ ਪਰਿਵਾਰ ਦਾ ਤੁਸੀਂ ਖਿਆਲ ਆਪ ਕਰਨਾ, ਅਤੇ ਬਾਕੀ ਪਰਮਾਤਮਾ ਦੇ ਵੱਸ ਹੈ, ਜੋ ਕਰਨਾ ਉਸ ਮਾਲਕ ਨੇ ਕਰਨਾ, ਠੀਕ ਹੈ ਜੀ। ਅਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ। ਵੇਖੋ ਵੀਰੋ, ਭੈਣ ਸਤਿਕਾਰਯੋਗ ਸਾਡੇ ਭੈਣ, ਮਾਣਯੋਗ ਸਾਡੇ ਭੈਣ ਜੀ, ਸੋਰੀ, ਮਾਣਯੋਗ ਸਾਡੇ ਭੈਣ ਜੀ ਬਲਜੀਤ ਕੌਰ, ਉਹ ਵੀ ਸਾਡੇ ਚੈਨਲ ਨੂੰ ਬਹੁਤ ਸਪੋਰਟ ਕਰਦੇ ਆ ਵਿਚਾਰੇ। ਉਹਨਾਂ ਨੇ ਵੀ ਸਾਨੂੰ ਭਲੇ ਭਲੇ ਦੱਸਣਾ ਆਹ ਆਹ ਚੀਜ਼ ਆ, ਜੋ ਵੀ ਸਾਨੂੰ ਕੋਈ ਔਕੜ ਆਉਂਦੀ ਹੈ ਅਤੇ ਉਹ ਭੈਣ ਨੂੰ ਅਸੀਂ ਸਕਰੀਨਸ਼ੋਟ ਕਰਕੇ ਭੇਜ ਦਿੰਦੇ ਹਾਂ ਅਤੇ ਸਾਡਾ ਤੁਰੰਤ ਉਹ ਭੈਣ ਉਸੇ ਟਾਈਮ ਹੀ ਹੱਲ ਕਰ ਦਿੰਦੇ ਆ, ਠੀਕ ਹੈ ਕਿ ਨਾ। ਅਤੇ ਜੇ ਆਪਾਂ ਭੈਣਾਂ ਨੂੰ ਗਲਤ ਬੋਲੀ ਜਾਵਾਂਗੇ ਤਾਂ ਭੈਣਾਂ ਨੇ ਆਪਾਂ ਨੂੰ ਕੋਈ ਸੁਝਾਅ ਨਹੀਂ ਦੇਣਾ, ਕੋਈ ਆਪਾਂ ਨੂੰ ਰਾਹ ਨਹੀਂ ਪਾਉਣਾ, ਠੀਕ ਹੈ ਕਿ ਨਾ। ਕਿਉਂ ਜਿਹੜੀਆਂ ਭੈਣਾਂ ਦੀਆਂ ਅਸੀਸਾਂ ਆਪਾਂ ਨੂੰ ਉਤਾਰ ਜਾਂਦੀਆਂ। ਦੂਜੀ ਗੱਲ, ਭੈਣ ਹਮੇਸ਼ਾ ਵੀਰ ਨੂੰ ਰੋਕ ਦਿੰਦੀ ਹੈ, ਵੀਰੇ ਇੱਧਰ ਘਾਟਾ, ਇੱਧਰ ਫਾਇਦਾ, ਆਹ ਮਾੜੀ ਸੰਗਤ ਆ, ਚੰਗੀ ਸੰਗਤ ਹੈ। ਇਹ ਜਿਹਾ ਵੀ ਭੈਣ ਜੀ ਬਹੁਤ ਸੁਝਾਅ ਦਿੰਦੇ ਨੇ। ਬਸ ਦੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਿਆ ਕਰੋ ਵੀ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਜੀ ਸਾਰਿਆਂ ਨੂੰ। ਅਤੇ ਵੀ ਇਸ ਤਰ੍ਹਾਂ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਦਾ ਬਹੁਤ ਵਧੀਆ ਸੁਝਾਅ ਦਿੰਦੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਹ ਭੈਣ ਜੀ ਸਾਡੀ ਮਦਦ ਵੀ ਬਹੁਤ ਕਰਦੇ ਆ ਅਤੇ ਮੈਂ ਉਸ ਪਰਿਵਾਰ ਲਈ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖਿਓ ਉਸ ਭੈਣ ਨੂੰ, ਪਰਿਵਾਰ ਨੂੰ, ਉਹਦੇ ਬੱਚਿਆਂ ਨੂੰ, ਫਸਲਵਾੜੀ ਸੁੱਖ ਸ਼ਾਂਤੀ ਬਾਰੇ, ਸਾਰੇ ਪਰਿਵਾਰ ਦੇ ਖਾ ਅਤੇ ਘਰ ਬਾਰੇ ਪਰਮਾਤਮਾ ਅੱਗੇ ਇਹ ਅਰਦਾਸ ਬੇਨਤੀ ਕਰਦੇ ਹਾਂ ਵੀ ਇਸ ਭੈਣ ਨੂੰ ਵੱਧ ਤੋਂ ਵੱਧ ਤਰੱਕੀਆਂ ਬਖਸ਼ੋ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਅੱਜ ਸੀਗਾ ਜੀ ਇਹ ਅੱਜ ਦਾ ਬਲੋਗ, ਅਤੇ ਕੱਲ੍ਹ ਨੂੰ ਬਲੋਗ ਕੱਲ੍ਹ ਨੂੰ ਵੀਡੀਓ ਅਸੀਂ ਵਿਖਾਵਾਂਗੇ ਤੁਹਾਨੂੰ, ਸਾਡੇ ਚੈਨਲ ਨਾਲ ਇਸੇ ਤਰ੍ਹਾਂ ਜੁੜੇ ਰਹੋ। ਕੱਲ੍ਹ ਨੂੰ ਨਵੇਂ ਬਲੌਗ 'ਚ ਮਿਲਾਂਗੇ। ਅਤੇ ਸੋਹਣੇ ਸੋਹਣੇ ਕਮੈਂਟ ਹੋਏ ਆ, ਬਹੁਤ ਬਹੁਤ ਧੰਨਵਾਦ ਭੈਣਾਂ ਭਰਾਵਾਂ ਦਾ। ਅਤੇ ਵੀਰੋ, ਭੈਣਾਂ ਭਰਾਵਾਂ ਦੇ ਸਿਰ 'ਤੇ ਹੀ ਬੰਦਾ ਅਗਾਂਹ ਤੁਰਦਾ, ਇਕੱਲਾ ਕੁਛ ਵੀ ਨਹੀਂ ਕਰ ਸਕਦਾ। ਦੂਜੀ ਗੱਲ ਹੈ, ਪਰਮਾਤਮਾ 'ਤੇ ਭਰੋਸਾ ਰੱਖਿਆ ਕਰੋ, ਬੰਦੇ ਨੂੰ ਬੰਦਾ ਕੁਛ ਨਹੀਂ ਕਰ ਸਕਦਾ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲੇ। ਪਰ ਆਪਾਂ ਇਹ ਗੱਲ ਜ਼ਰੂਰ ਕਹਿੰਦੇ ਹਾਂ ਵੀ ਹਾਲਾਤਾਂ ਦੇ ਹਿਸਾਬ ਨਾਲ ਚੱਲੋ, ਠੀਕ ਹੈ ਕਿ ਨਾ? ਕਿਸੇ ਨੂੰ ਗਲਤ ਫਲਤ ਨਾ ਬੋਲੋ, ਨਾ ਕਿਸੇ ਨੂੰ ਗਲਤ ਕਮੈਂਟ ਕਰੋ। ਅਤੇ ਜੋ ਵੀ ਵੱਡੀਆਂ ਭੈਣਾਂ ਭਰਾ ਕਿਸੇ ਦਾ ਵੀ ਆਪਾਂ ਨੂੰ ਕੋਈ ਸਮਝਾਉਂਦਾ, ਉਹ ਆਪਾਂ ਨੂੰ ਸਮਝਣਾ ਚਾਹੀਦਾ, ਠੀਕ ਹੈ ਕਿ ਨਾ? ਇਸੇ 'ਚ ਹੀ ਆਪਣੀ ਭਲਾਈ ਹੈ। ਜੇ ਆਪਾਂ ਕਵਾਂਗੇ ਮੈਂ ਕਿਸੇ ਤੋਂ ਕੀ ਲੈਣਾ, ਅਤੇ ਅਗਲੇ ਨੇ ਤਾਂ ਵੀ ਤੇਥੋਂ ਕਿਸੇ ਨੇ ਨਹੀਂ ਲੈਣਾ। ਜੇ ਅੱਜ ਮੈਂ ਇਹ ਗੱਲ ਕਹਿ ਸਕਦਾ ਨਾ ਵੀ ਮੈਂ ਕਿਸੇ ਤੋਂ ਕੁਛ ਨਹੀਂ ਲੈਣਾ, ਅਤੇ ਅਗਲੇ ਨੇ ਵੀ ਮੈਥੋਂ ਕੁਛ ਨਹੀਂ ਲੈਣਾ। ਸੋ ਇਸ ਤਰ੍ਹਾਂ ਕਰਕੇ ਵੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਦੱਸਿਆ ਜਾਂਦਾ ਵੀ ਛੋਟੇ ਛੋਟੇ ਬੱਚੇ ਆ ਨਾ, ਅਤੇ ਕਈ ਵਾਰੀ ਬੱਚੇ ਖੇਡਦੇ ਖੇਡਦੇ ਬਾਹਰ ਵੀ ਆ ਜਾਂਦੇ ਆ, ਅਤੇ ਉਹਨਾਂ ਦਾ ਖਿਆਲ ਜ਼ਰੂਰ ਰੱਖੋ। ਅਤੇ ਬਾਕੀ ਮੈਂ ਸਮੁੱਚੀ ਗ੍ਰਾਮ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜੋ ਆਪਣੇ ਕਾਗਜ਼ ਚੁਗਣ ਵਾਲੇ ਆ ਜਾਂ ਕੋਈ ਵੀ ਇੱਥੋਂ ਉੱਠ ਕੇ ਆਉਂਦਾ, ਉਹ ਪਿੰਡ ਦੇ ਵਿੱਚ ਦਾਖਲ ਹੋ ਨਾ ਕੀਤੇ ਜਾਣ, ਠੀਕ ਹੈ ਜੀ। ਜੋ ਵੀ ਕੋਈ ਉਗਰਾਹੀ ਨੂੰ ਆਉਂਦਾ ਜਾਂ ਕੋਈ ਕਿਸੇ ਚੀਜ਼ ਨੂੰ ਆਉਂਦਾ ਹੈ ਨਾ, ਉਹ ਸਰਪੰਚ ਦੇ ਧਿਆਨ ਦੇ ਵਿੱਚ ਲਿਆਉਣਾ ਬਹੁਤ ਜ਼ਰੂਰੀ ਹੁੰਦਾ। ਕਿਉਂ ਜੀ, ਉਹ ਆਪੇ ਜਾਣ ਪੀਣ ਕਰਨਗੇ, ਕਾਰਵਾਈ ਕਰਨਗੇ। ਬਾਕੀ ਸਾਡੇ ਨਗਰ ਦੇ ਸਰਪੰਚ ਗੁਰਦੇਵ ਸਿੰਘ ਸੂਬੇਦਾਰ, ਉਹ ਬਹੁਤ ਵਧੀਆ ਇਨਸਾਨ ਨੇ, ਠੀਕ ਹੈ ਜੀ। ਇਹ ਨਹੀਂ ਉਹ ਕਿਸੇ ਦਾ ਪੱਖਪਾਤ ਕਰਨਗੇ ਵੀ ਇੱਕ ਦੂਜੇ ਨੂੰ ਆਪਾਂ ਐਂ ਕਹੀਏ ਵੀ ਚੱਲ ਯਾਰ ਮੈਂ ਤੂੰ ਵੋਟਾਂ ਪਾਈਆਂ, ਮੈਂ ਤੂੰ ਮੇਰੇ ਨਾਲ ਸੀ, ਮੈਂ ਤੇਰੀ ਹੈਲਪ ਕਰੂੰਗਾ। ਨਾ, ਉਹਨੇ ਵੋਟਾਂ ਤੋਂ ਬਾਅਦ ਖੰ ਸੁਖਮਨੀ ਸਾਹਿਬ ਖਲਾ ਕਰਾਇਆ ਸੀਗਾ ਅਤੇ ਸਾਰੇ ਪਿੰਡ ਨੂੰ, ਨਗਰ ਨੂੰ ਜਾਣੀ ਕਿ ਪਾਰਟੀ ਵੀ ਕੀਤੀ ਹੈ, ਭੈਣਾਂ ਨੂੰ ਚਾਹ ਪਾਣੀ ਪਿਆਇਆ, ਠੀਕ ਹੈ ਜੀ। ਅਤੇ ਪਕੌੜੇ ਬ੍ਰੈਡ ਵੀ ਚੱਲੇ ਲੰਗਰ। ਅਤੇ ਉਹਨੇ ਉਦੋਂ ਵੀ ਇਹ ਗੱਲ ਕਹੀ ਹੈ ਵੀ ਭਾਈ ਮੈਂ ਸੱਚ 'ਤੇ ਪਹਿਰਾ ਦੇਊਂਗਾ, ਮੈਂ ਕਿਸੇ ਨਾਲ ਬੇਇਨਸਾਫੀ ਨਹੀਂ ਹੋਣ ਦੇਣੀ, ਨਾ ਮੈਂ ਕਰਨੀ ਹੈ। ਜਿਹੜੀ ਗੱਲ ਹੋਊਗੀ ਮੈਂ ਮੂੰਹ 'ਤੇ ਕਹਿ ਦੇਣੀ ਹੈ, ਅਗਲੇ ਨੂੰ ਚਾਹੇ ਗੁੱਸਾ ਲੱਗੇ ਕਿਵੇਂ। ਜੇਕਰ ਸਾਡੇ ਕੋਲੇ ਗ੍ਰਾਮ ਪੰਚਾਇਤ ਕੋਲੇ ਆਊਗਾ ਕੋਈ, ਠੀਕ ਆ ਕਿ ਨਾ, ਅਤੇ ਅਸੀਂ ਉਹਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਜੇ ਸਾਡੇ ਕਹਿਣ ਤੋਂ ਬਾਹਰ ਹੀ ਉਹ ਬਾਰ ਬਾਰ ਕੁਛ ਕਰੀ ਚੱਲੇ, ਉਹ ਉਹ ਜ਼ਿੰਮੇਵਾਰ ਹੈ, ਠੀਕ ਹੈ ਜੀ। ਅਤੇ ਬਹੁਤ ਵਧੀਆ ਸੁਭਾਅ ਦੇ ਹੈ। ਹੁਣ ਗਰਾਊਂਡ ਦਾ ਕੰਮ ਚੱਲ ਰਿਹਾ ਅਤੇ ਇਹ ਨਹੀਂ ਵੀ ਕੇਰਾਂ ਗੇੜਾ ਮਾਰ ਕੇ ਉਹ ਹਾਜ਼ਰ ਹੀ ਰਹਿੰਦੇ ਆ। ਅਤੇ ਇਸ ਤਰ੍ਹਾਂ ਕਰਕੇ ਸਾਰਿਆਂ ਨੂੰ ਆਪਾਂ ਨੂੰ ਸਮੁੱਚੀ ਗ੍ਰਾਮ ਪੰਚਾਇਤ ਦਾ ਸਾਥ ਵੀ ਦੇਣਾ ਚਾਹੀਦਾ, ਉਹਨਾਂ ਨਾਲ ਖੜ੍ਹਨਾ ਵੀ ਚਾਹੀਦਾ, ਕਿਉਂ ਬੰਨ ਆਪਣੇ ਨਗਰ ਦਾ, ਠੀਕ ਹੈ ਕਿ ਨਾ? ਇੱਥੋਂ ਕਿਸੇ ਨੇ ਕੁਛ ਚੱਕ ਕੇ ਨਹੀਂ ਲੈ ਜਾਣਾ। ਅਤੇ ਸੋ ਇਸ ਤਰ੍ਹਾਂ ਕਰਕੇ ਵੀਰੋ ਆਪਣਾ ਸਾਥ ਜੋ ਵੀ ਹੈ, ਜਿੰਨੀ ਵੀ ਜੋਕਰਾ ਅਗਲਾ ਅਤੇ ਉਹ ਸਾਥ ਭਾਈ ਆਪਾਂ ਸਮੁੱਚੀ ਗ੍ਰਾਮ ਪੰਚਾਇਤ ਨੂੰ ਦਿਆ ਕਰਗੇ ਜਿੰਨੀ ਜੋਕਰੇ ਆ। ਆਪਾਂ ਤਾਂ ਸਰਪੰਚ ਸਾਹਿਬ ਨੂੰ ਇਹ ਗੱਲ ਵੀ ਕਹਿਤੀ ਸੀ ਵੀ ਭਾਈ ਜਿੰਨੇ ਜੋਕਰੇ ਆਪਣੀ ਡਿਊਟੀ ਲਾ ਦਿਓ, ਆਪਾਂ ਡਿਊਟੀ ਪੂਰੀ ਭੁਗਤਾਵਾਂਗੇ, ਇਹ ਨਹੀਂ ਗੱਲ ਹੈ ਨਾ। ਅਤੇ ਬਾਕੀ ਜੋ ਵੀ ਸੁਝਾਅ ਦੇਣਗੇ, ਜੋ ਵੀ ਕੁਛ ਕਰਨਗੇ, ਅਸੀਂ ਸਮੁੱਚੀ ਗ੍ਰਾਮ ਪੰਚਾਇਤ ਦੇ ਨਾਲ ਆ, ਇਹਨਾਂ ਦਾ ਹੁਕਮ ਮੰਨਣਾ, ਠੀਕ ਹੈ ਜੀ। ਜਿੱਦਾਂ ਇਹ ਕਹਿਣਗੇ ਉੱਦਾਂ ਕਰਾਂਗੇ, ਇਹਨਾਂ ਦੇ ਕਹਿਣ ਤੋਂ ਬਾਹਰ ਨਹੀਂ ਜਾਵਾਂਗੇ। ਅਤੇ ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਨਵੇਂ ਬਲੋਗ ਨਾਲ ਫੇਰ ਜੁੜਾਂਗੇ, ਫੇਰ ਮਿਲਾਂਗੇ। ਤਦ ਤੱਕ ਜੀ ਸਾਰੀਆਂ ਭੈਣਾਂ ਦਾ, ਮਾਵਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ, ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆਈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖਣ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।